ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ Dhaliwal_ boutique ਤੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਨਾਲ ਹੀ ਜਿਹੜਾ ਬੈਲ ਆਈਕਨ ਦਾ ਬਟਨ ਉਹਨੂੰ ਪ੍ਰੈਸ ਕਰ ਲਿਓ ਤਾਂ ਕਿ ਜਿਹੜੀ ਆਉਣ ਵਾਲੀ ਵੀਡੀਓ ਹੁੰਦੀ ਹੈ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਆਪਾਂ ਤੁਹਾਡੇ ਲਈ ਜਿਹੜੇ ਲੈ ਕੇ ਆਉਂਦੇ ਹਾਂ ਸੋਹਣੇ ਸੋਹਣੇ ਰੰਗ ਡਿਜ਼ਾਈਨ, ਤੁਸੀਂ ਦੇਖ ਕੇ ਆਪਣੇ ਸੂਟ ਆ ਜਿਹੜੇ ਆਪਣੇ ਕੋਲ ਆਰਡਰ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਰੀਜਨੇਬਲ ਪ੍ਰਾਈਜ਼ ਹੁੰਦਾ ਆਪਣੇ ਸੂਟਾਂ ਦਾ ਤੇ ਤੁਸੀਂ ਕਿਸੇ ਵੀ ਵਰਕ ਨੂੰ ਕਿਸੇ ਵੀ ਸਟੱਫ ਦੇ ਉੱਪਰ ਆ ਜਿਹੜਾ ਕਸਟਮਾਈਜ਼ ਕਰਵਾ ਸਕਦੇ ਹੋ। ਜੋ ਤੁਹਾਨੂੰ ਕਲਰ ਪਸੰਦ ਹੈ, ਜੋ ਤੁਹਾਨੂੰ ਵਰਕ ਪਸੰਦ ਹੈ, ਤੁਸੀਂ ਆਪਾਂ ਨੂੰ WhatsApp message ਕਰਕੇ ਜਿਹੜਾ ਦੱਸ ਸਕਦੇ ਹੋ ਤੇ ਆਪਣਾ ਸੂਟ ਆ ਜਿਹੜਾ ਆਪਣੇ ਕੋਲੋਂ ਲੈ ਸਕਦੇ ਹੋ। ਤੁਸੀਂ ਔਨ ਆਰਡਰ ਵੀ ਆਪਣੇ ਕੋਲੋਂ ਸੂਟ ਰੈਡੀ ਕਰਵਾ ਸਕਦੇ ਹੋ। ਜਿਹੜੇ ਸੂਟ ਆਪਣੇ ਕੋਲ ਰੈਡੀ ਨੇ ਉਹਨਾਂ 'ਚੋਂ ਵੀ ਤੁਸੀਂ ਆਪਣੇ ਲਈ ਸੂਟ ਆ ਜਿਹੜਾ ਲੈ ਸਕਦੇ ਹੋ। ਇੱਕ ਮੇਰੀ ਰਿਕੁਐਸਟ ਹੈ ਭੈਣਾਂ ਨੂੰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਤੇ ਚਲੋ ਜੀ, ਦਿਖਾਉਂਦੇ ਹਾਂ ਤੁਹਾਨੂੰ ਅੱਜ ਵਾਲੀ ਵੀਡੀਓ ਦੇ ਵਿੱਚ ਸੋਹਣੇ ਸੋਹਣੇ ਸੂਟ। ਅੱਜ ਵਾਲੇ ਸੂਟ ਸਾਰੇ ਹੀ ਵਰਕ ਵਾਲੇ ਰਹਿਣਗੇ। ਇਹ ਰਹਿਣਗੇ ਪਸ਼ਮੀਨੇ ਦੇ ਉੱਪਰ, ਪਸ਼ਮੀਨਾ ਟੂ ਟੋਨ ਪਸ਼ਮੀਨਾ ਤੇ ਏਕੇ ਟੈਕਸ ਪਸ਼ਮੀਨਾ। ਤੇ ਸਾਰੇ ਸੂਟ ਹੀ ਅੱਜ ਵਾਲੇ ਪਸ਼ਮੀਨੇ ਦੇ ਵਰਕ ਦੇ ਰਹਿਣਗੇ, ਕਿਉਂਕਿ ਇਹ ਤੋਂ ਬਾਅਦ ਇਹਨਾਂ ਦਾ ਜਿਹੜਾ ਰੇਂਜ ਹੈ ਹਾਈ ਹੋ ਜਾਣੀ ਹੈ। ਹਲੇ ਵੀ ਇਹਨਾਂ ਦਾ ਪ੍ਰਾਈਜ਼ ਆਪਣੇ ਕੋਲੋਂ ਨਾਰਮਲ ਮਿਲੂਗਾ ਇਸ ਤੋਂ ਬਾਅਦ, ਕਿਉਂਕਿ ਸਰਦੀ ਨੇ ਆਉਣ ਵਾਲਾ ਹੈ, ਤਾਂ ਕਰਕੇ ਇਹਨਾਂ ਦਾ ਪ੍ਰਾਈਜ਼ ਹੈ ਜਿਹੜਾ ਜਲਦੀ ਜਲਦੀ ਵਧਣਾ ਸਟਾਰਟ ਹੋ ਜਾਂਦਾ ਹੈ ਸਰਦੀ ਦੇ ਅਕੋਰਡਿੰਗ। ਤੁਸੀਂ ਆਪਣੇ ਕੋਲੋਂ ਇਹ ਸੂਟ ਆ ਦੇਖੋ ਲੈ ਦੇਖ ਸਕਦੇ ਹੋ, ਮਹਿਰੂਨ ਕਲਰ ਦਾ ਸੂਟ ਹੈ ਇਹ, ਟੂ ਟੋਨ ਪਸ਼ਮੀਨਾ ਜੀ, ਇਹ ਦੇਖ ਸਕਦੇ ਹੋ। ਬਹੁਤ ਹੀ ਸ਼ਾਈਨ ਜਿਹੜੀ ਹੈਗੀ ਸ਼ਾਈਨਿੰਗ ਵਾਲਾ ਸਟੱਫ ਹੈ, ਜਿਹੜੀ ਇਹਦੀ ਧਾਂਤ ਜੀ ਪੈਂਦੀ ਹੁੰਦੀ ਹੈ, ਡਬਲ ਟੂ ਟੋਨ ਕਹਿੰਦੇ ਆਪਾਂ ਇਹਨੂੰ। ਇਹਦੇ ਵਿੱਚ ਆਪਣੇ ਕੋਲ ਆਊਗਾ ਜੀ ਘੇਰੇ ਦਾ ਵਰਕ। ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਪਿਆਰਾ ਵਰਕ ਹੋਇਆ ਇਸ ਦਾ, ਪੂਰਾ ਹੈਵੀ ਵਰਕ ਹੈ ਇਸ ਦੇ ਉੱਪਰ। ਇਸ ਤਰ੍ਹਾਂ ਦਾ ਦੇਖ ਸਕਦੇ ਹੋ, ਬਹੁਤ ਜ਼ਿਆਦਾ ਫਰੰਟ ਇਹਦਾ ਹੈਵੀ ਹੈ। ਇਸ ਤਰ੍ਹਾਂ ਦਾ ਆਜੂਗਾ, ਵਿਚਕਾਰ ਇਹਦੇ ਪੈਨਲ ਬਣਿਆ ਹੋਇਆ, ਸਾਈਡਾਂ ਤੇ ਵੀ ਦੋ ਇਸ ਤਰ੍ਹਾਂ ਦੀਆਂ ਕਲੀਆਂ ਚੱਲੀਆਂ ਜਾਣਗੀਆਂ। ਉੱਪਰ ਇਸ ਦੇ ਦੇਖੋ ਨੈਕ ਲਾਈਨ ਬਣੀ ਹੋਈ ਹੈ। ਤੁਸੀਂ ਇਹਦੀ ਲੈਂਥ ਦੇਖੋ ਆਪਣੇ ਅਕੋਰਡਿੰਗ ਕਿੰਨੀ ਵੀ ਰੱਖ ਸਕਦੇ ਹੋ, ਥੋੜ੍ਹੀ ਇਸ ਤੋਂ ਘੱਟ ਵੀ ਰਹਿ ਜੂਗੀ, ਥੋੜ੍ਹੀ ਇਸ ਤੋਂ ਜ਼ਿਆਦਾ ਵੀ ਰਹਿ ਜੂਗੀ। ਤੇ ਘੇਰਾ ਵੀ ਤੁਸੀਂ ਆਪਣੇ ਅਕੋਰਡਿੰਗ ਵੱਧ ਘੱਟ ਆ ਜਿਹੜਾ ਕਰ ਸਕਦੇ ਹੋ, ਕੋਈ ਚੱਕਰ ਨਹੀਂ ਪਊਗਾ ਇਹਨਾਂ ਨੂੰ ਤੁਸੀਂ ਸਿਲਾਈ ਕਰਨ ਦੇ ਵਿੱਚ। ਸਾਰੀ ਚੀਜ਼ ਆਪਾਂ ਤੁਹਾਡੇ ਧਿਆਨ ਦੇ ਵਿੱਚ ਲੈ ਕੇ ਆਉਂਦੇ ਹਾਂ। ਤੇ ਇਸ ਦੇ ਨਾਲ ਇਸ ਦੀਆਂ ਬਾਹਾਂ ਦਾ ਵਰਕ ਆ ਜੂਗਾ, ਇਸ ਤਰ੍ਹਾਂ ਹਲਕਾ ਜਿਹਾ ਵਰਕ ਇਸ ਦੀਆਂ ਬਾਹਾਂ ਦੇ ਉੱਪਰ ਆਊਗਾ। ਦੋ ਫਲਾਵਰ ਬਣੇ ਹੋਏ ਨੇ ਤੇ ਬਹੁਤ ਹੀ ਜ਼ਿਆਦਾ ਜਿਹੜਾ ਇਹਦਾ ਘੇਰਾ ਫਰੰਟ ਇਹਦਾ ਫੁੱਲ ਹੈਵੀ ਹੈ ਇਸ ਤਰ੍ਹਾਂ ਦਾ। ਇਹ ਆਪਣੇ ਕੋਲੇ ਟੂ ਟੋਨ ਪਸ਼ਮੀਨਾ ਜਿਹੜਾ ਉਹਦੇ ਉੱਪਰ ਰੈਡੀ ਕੀਤਾ ਆਪਾਂ ਇਹ ਸੂਟ। ਤੇ ਇਹਦੇ ਵਿੱਚ ਆਪਣੇ ਕੋਲੇ ਤਿੰਨ ਕਲਰ ਅਵੇਲੇਬਲ। ਪਹਿਲਾ ਕਲਰ ਇਹ ਵਾਲਾ ਮਹਿਰੂਨ ਕਲਰ, ਕਲਰ ਕੰਟਰਾਸਟ ਦਾ ਵੀ ਨਾਲ ਦੀ ਨਾਲ ਫਰਕ ਪਊਗਾ। ਤੁਸੀਂ ਮੈਨੂੰ ਮੈਸੇਜ ਕਰ ਦਿਓ, ਮੈਂ ਤੁਹਾਨੂੰ ਇਹ ਖੋਲ੍ਹ ਕੇ ਵੀ ਇਹਨਾਂ ਦੀ ਫੋਟੋ ਪਾ ਦੂੰਗੀ। ਤੇ ਇੱਕ ਕਲਰ ਆਪਣੇ ਕੋਲ ਇਹਦੇ ਵਿੱਚ ਇਹ ਵਾਲਾ ਹੈਗਾ, ਇਹ ਵੀ ਬਹੁਤ ਜ਼ਿਆਦਾ ਸੋਹਣਾ ਸਰਦਾਰੀ ਜਿਹਾ ਕਲਰ ਹੈ, ਇਸ ਤਰ੍ਹਾਂ ਮਿੱਠਾ ਮਸਟਰਡ ਜਿਹਾ। ਦੇਖੋ ਸ਼ਾਈਨਿੰਗ ਚੈੱਕ ਕਰ ਸਕਦੇ ਹੋ, ਬਹੁਤ ਹੀ ਬਹੁਤ ਜ਼ਿਆਦਾ ਸੋਹਣਾ। ਦੇਖੋ ਇਸ ਦੀ ਗ੍ਰੀਨ ਜਿਹੀ ਟੋਨ ਦਿੰਦਾ ਇਹ ਸੂਟ। ਇਹ ਵੀ ਬਹੁਤ ਜ਼ਿਆਦਾ ਸੋਹਣਾ ਸੂਟ ਹੈ, ਦੋ ਕਲਰ ਨੇ ਇਹਦੇ ਵਿੱਚ ਦੇਖ ਸਕਦੇ ਹੋ।
ਇਹਨਾਂ 'ਚੋਂ ਜੇ ਕੋਈ ਤੁਹਾਨੂੰ ਕਲਰ ਪਸੰਦ ਆ, ਤੁਸੀਂ ਇਹਨਾਂ 'ਚੋਂ ਆਰਡਰ ਕਰ ਸਕਦੇ ਹੋ। ਜੇ ਤੁਹਾਨੂੰ ਕੋਈ ਆਪਣਾ ਜਿਹੜਾ ਹੈਗਾ ਅਲੱਗ ਦਾ ਕਲਰ ਪਸੰਦ ਆ, ਤੁਸੀਂ ਉਹਨਾਂ ਤੋਂ ਵੀ ਆਪਣੇ ਕੋਲੋਂ ਸੂਟ ਰੈਡੀ ਕਰਵਾ ਸਕਦੇ ਹੋ। ਇਹ ਆਪਣੇ ਕੋਲੋਂ ਰੈਡੀ ਸਟਾਕ ਦੇ ਵਿੱਚੋਂ ਤਿੰਨ ਸੂਟ ਜਿਹੜੇ ਪੈਂਡਿੰਗ ਨੇ, ਤੁਸੀਂ ਇਹਨਾਂ 'ਚੋਂ ਲੈ ਸਕਦੇ ਹੋ। ਠੀਕ ਹੈ ਜੀ। ਇਹਨਾਂ ਤਿੰਨਾਂ ਸੂਟਾਂ ਦਾ ਪ੍ਰਾਈਜ਼ ਰਹੂਗਾ ਜੀ 1900 ਰੁਪਏ। 1900 ਰੁਪਏ ਇਹਨਾਂ ਸੂਟਾਂ ਦਾ ਪ੍ਰਾਈਜ਼ ਆਊਗਾ। ਜਿੰਨਾ ਵੀ ਮੇਰੀਆਂ ਭੈਣਾਂ ਨੂੰ ਪਸੰਦ ਹੋਇਆ, ਤੁਸੀਂ ਲੈ ਸਕਦੇ ਹੋ। ਸਟੱਫ ਬਹੁਤ ਜ਼ਿਆਦਾ ਵਧੀਆ ਸਟੱਫ ਹੈ ਇਹਨਾਂ ਦਾ। ਬੇਫਿਕਰ ਹੋ ਕੇ ਸੂਟ ਆ ਜਿਹੜਾ ਆਰਡਰ ਕਰ ਲਿਓ। ਅਗਲਾ ਜਿਹੜਾ ਸੂਟ ਹੈਗਾ, ਫੋਨ ਦੇ ਵਿੱਚ ਕਲਰ ਥੋੜ੍ਹਾ ਜਿਹਾ ਜ਼ਿਆਦਾ ਲਾਈਟ ਜਿਹਾ ਹੈਗਾ, ਵੈਸੇ ਇਹ ਪਰਪਲ ਜਿਹਾ, ਮਤਲਬ ਜਿਵੇਂ ਕਹਿੰਦੇ ਆ ਫਿੱਕਾ ਜਾਮਣੀ ਜਾਂ ਉਸ ਤਰ੍ਹਾਂ ਦਾ ਕਲਰ ਹੈ। ਫੋਨ ਦੇ ਵਿੱਚ ਸਕਾਈ ਬਲੂ ਜਿਹਾ ਦਿਸ ਰਿਹਾ, ਵੈਸੇ ਇਹ ਪਰਪਲ ਕਲਰ ਹੈ। ਇਹਦੇ ਆਪਣਾ ਨੋਰਮਲ ਜਿਹਾ ਸਿੰਪਲ ਜਿਹਾ ਵਰਕ ਕੀਤਾ ਹੋਇਆ ਘੇਰੇ ਦੇ ਇਸ ਤਰ੍ਹਾਂ। ਸਾਰੇ ਹੀ ਬੁਟੀਕ ਪੀਸ ਆਪਣੇ ਆਪ ਰੈਡੀ ਕੀਤੇ ਹੋਏ ਨੇ। ਇਸ ਤਰ੍ਹਾਂ ਦੇਖ ਸਕਦੇ ਹੋ, ਇਸ 'ਤੇ ਆਪਾਂ ਘੇਰੇ ਦਾ ਵਰਕ ਕੀਤਾ। ਕਲਰ ਕੰਟਰਾਸਟ ਨੇੜੇ ਤੋਂ ਚੈੱਕ ਕਰ ਸਕਦੇ ਹੋ, ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਬਸ ਇਹਦੇ ਸਿੰਪਲ ਜਿਹੀ ਆਪਾਂ ਘੇਰੇ ਉੱਪਰ ਬੇਲ ਰੱਖੀ ਹੈ, ਕਿਉਂਕਿ ਕਈ ਭੈਣਾਂ ਨੂੰ ਜ਼ਿਆਦਾ ਵਰਕ ਆ ਜਿਹੜਾ ਨਹੀਂ ਪਸੰਦ ਹੁੰਦਾ, ਲਾਈਟ ਜਿਹਾ ਵਰਕ ਪਾਉਣਾ ਪਸੰਦ ਕਰਦੇ ਆ। ਤੇ ਇਸ ਦੇ ਨਾਲ ਇਸ ਦੀ ਬਾਂਹ ਦਾ ਵਰਕ ਆਊਗਾ। ਬਾਹਾਂ ਦਾ ਵਰਕ ਮੈਂ ਤੁਹਾਨੂੰ ਹਰ ਵੀਡੀਓ ਦੇ ਵਿੱਚ ਦੱਸਦੀ ਹਾਂ, ਆਪਣੇ ਹਰ ਇੱਕ ਸੂਟ ਦੇ ਨਾਲ ਹੁੰਦਾ ਹੀ ਹੁੰਦਾ। ਆਪਾਂ ਹਰ ਇੱਕ ਸੂਟ ਦੇ ਨਾਲ ਬਾਹਾਂ ਦਾ ਵਰਕ ਕਰਦੇ ਹਾਂ। ਜੇ ਤੁਸੀਂ ਸਲਵਾਰ ਦਾ ਵਰਕ ਕਰਾਉਣਾ ਤਾਂ ਤੁਸੀਂ ਅਲੱਗ ਤੋਂ ਕਰਵਾ ਸਕਦੇ ਹੋ, ਚਾਹੇ ਇਸ ਨੂੰ ਵੀ ਤੁਸੀਂ ਬਾਹਾਂ ਜਿਹੜਾ ਸਲਵਾਰ ਦੇ ਪੌਂਚਿਆਂ ਦੇ ਉੱਪਰ ਕਰ ਸਕਦੇ ਹੋ। ਇਹ ਹੈਗਾ ਏਕੇ ਟੈਕਸ ਦਾ ਪਸ਼ਮੀਨਾ, ਆਪਣੇ ਕੋਲੇ ਨਾਰਮਲ ਏਕੇ ਟੈਕਸ ਦਾ ਗਾ। ਇਹ ਤੁਹਾਨੂੰ ਮਿਲੂਗਾ ਜੀ 1000 ਰੁਪਏ ਦੀ ਰੇਂਜ ਦੇ ਵਿੱਚ। ਇਹ ਸੂਟ ਮਿਲੂਗਾ 1000 ਰੁਪਏ ਦੀ ਰੇਂਜ ਦੇ ਵਿੱਚ। ਇਸ ਤੋਂ ਅਗਲਾ ਕਲਰ ਹੈਗਾ ਔਰੇਂਜ ਕਲਰ। ਫੋਨ ਦੇ ਵਿੱਚ ਇਹ ਵੀ ਥੋੜ੍ਹਾ ਜ਼ਿਆਦਾ ਹੀ ਡਾਰਕ ਆ ਰਿਹਾ। ਇਸ ਦੇ ਨੈਕ ਲਾਈਨ ਦੇਖੋ, ਬਹੁਤ ਜ਼ਿਆਦਾ ਪਿਆਰਾ ਨੈਕ ਬਣਿਆ ਹੋਇਆ ਇਸ ਦਾ, ਨੇੜੇ ਤੋਂ ਚੈੱਕ ਕਰ ਸਕਦੇ ਹੋ। ਤੇ ਇਸ ਦੇ ਨਾਲ ਇਸ ਦੇ ਘੇਰੇ ਦਾ ਵਰਕ ਆ ਜੂਗਾ ਇਸ ਤਰ੍ਹਾਂ ਦਾ। ਬਹੁਤ ਜ਼ਿਆਦਾ ਸੋਹਣਾ ਇਹਦਾ ਘੇਰਾ ਬਣਿਆ ਹੋਇਆ ਹੈਗਾ। ਦੇਖੋ, ਤੇ ਬਾਹਾਂ ਦਾ ਵਰਕ ਆ ਜੂਗਾ ਇਸ ਦੇ ਵੀ, ਸੇਮ ਵਰਕ ਇਸ ਦੀਆਂ ਬਾਹਾਂ ਦੇ ਉੱਪਰ ਆ ਜੂਗਾ। ਫਿਨਿਸ਼ਿੰਗ ਤੁਸੀਂ ਨੇੜੇ ਤੋਂ ਤਕਰੀਬਨ ਚੈੱਕ ਕਰ ਹੀ ਸਕਦੇ ਹੋ। ਤੁਸੀਂ ਆਪਣੇ ਕੋਲੋਂ ਸੂਟ ਬੇਫਿਕਰ ਹੋ ਕੇ ਜਿਹੜਾ ਆਰਡਰ ਕਰ ਸਕਦੇ ਹੋ। ਬਹੁਤ ਸੋਹਣਾ ਸਟੱਫ ਮਿਲੂਗਾ ਤੁਹਾਨੂੰ, ਬਹੁਤ ਸੋਹਣਾ ਜਿਹੜਾ ਵਰਕ ਮਿਲੂਗਾ ਆਪਣਾ। ਜਿਨ੍ਹਾਂ ਭੈਣਾਂ ਕੋਲ ਆਪਣਾ ਸੂਟ ਗਿਆ ਹੈਗਾ, ਉਹਨਾਂ ਨੂੰ ਇਸ ਚੀਜ਼ ਦਾ ਪਤਾ ਹੈ। ਇਹ ਸੂਟ ਮਿਲੂਗਾ ਤੁਹਾਨੂੰ 1100 ਰੁਪਏ ਦੀ ਰੇਂਜ ਦੇ ਵਿੱਚ। ਸਾਰੇ ਅੱਜ ਵਾਲੇ ਸੂਟਾਂ ਦਾ ਜਿਹੜਾ ਪ੍ਰਾਈਜ਼ ਹੈ ਅਲੱਗ-ਅਲੱਗ ਹੋਊਗਾ। ਇਹ ਮਿਲੂਗਾ ਜੀ 1100 ਰੁਪਏ ਦੀ ਰੇਂਜ ਦੇ ਵਿੱਚ। ਜੇ ਕਿਸੇ ਭੈਣ ਨੂੰ ਇਹ ਸੂਟ ਪਸੰਦ ਹੋਇਆ, ਤੁਸੀਂ ਇਹਦਾ ਵੀ ਸਕਰੀਨਸ਼ਾਟ ਲੈ ਕੇ ਆਪਾਂ ਨੂੰ ਮੈਸੇਜ ਕਰ ਦਿਓ। ਤੇ ਇਸ ਤੋਂ ਅਗਲਾ ਸੂਟ ਹੈਗਾ ਇਹ ਵਾਲਾ, ਰਸਟ ਕਲਰ ਦਾ ਸੂਟ ਹੈ ਇਹ। ਇਸ 'ਤੇ ਵੀ ਬਹੁਤ ਜ਼ਿਆਦਾ ਹੈਵੀ ਵਰਕ ਹੋਇਆ। ਇਸ ਤਰ੍ਹਾਂ ਵਿਚਕਾਰ ਇਹਦਾ ਇੱਕ ਫਲਾਵਰ ਬਣਿਆ ਹੋਇਆ ਹੈਗਾ ਤੇ ਦੋ ਇਹਦੇ ਉੱਪਰ ਬਣੀਆਂ ਹੋਈਆਂ ਨੇ, ਕਲੀਆਂ ਚਲੀਆਂ ਜਾਣਗੀਆਂ ਇਸ ਤਰ੍ਹਾਂ। ਉੱਪਰ ਤੱਕ ਇਹਦੇ ਕਲੀਆਂ ਬਣੀਆਂ ਹੋਈਆਂ ਨੇ। ਤੁਸੀਂ ਜਿੰਨੀ ਮਰਜ਼ੀ ਇਹਦੀ ਲੈਂਥ ਰੱਖ ਲਿਓ, ਜਿੰਨਾ ਮਰਜ਼ੀ ਇਸ ਦਾ ਘੇਰ ਰੱਖ ਲਿਓ, ਘੱਟ ਵੱਧ ਜਿਵੇਂ ਮਰਜ਼ੀ ਸੂਟ ਬਣਾ ਲਿਓ।
ਕੋਈ ਚੱਕਰ ਨਹੀਂ, ਸੂਟ ਬਣਾਉਣ ਦੇ ਵਿੱਚ ਤੁਹਾਨੂੰ ਕੋਈ ਦਿੱਕਤ ਨਹੀਂ ਆਵੇਗੀ। ਦੇਖੋ, ਫਿਨਿਸ਼ਿੰਗ ਵੀ ਤੁਸੀਂ ਨੇੜੇ ਤੋਂ, ਤਕਰੀਬਨ ਮੈਂ ਤੁਹਾਨੂੰ ਜਮਾਂ ਨੇੜੇ ਤੋਂ ਜ਼ੂਮ ਕਰਕੇ ਦਿਖਾ ਰਹੀ ਹਾਂ। ਇੱਕ ਵੀ ਧਾਗਾ ਇਸ ਤਰ੍ਹਾਂ ਦਾ ਨਹੀਂ ਹੈਗਾ ਜਿਹੜਾ ਆਪਣੀ ਫਿਨਿਸ਼ਿੰਗ ਤੁਹਾਨੂੰ ਸਾਫ਼ ਦਿਸਦੀ ਹੈ ਫੋਨ ਦੇ ਵਿੱਚ। ਜਿਨ੍ਹਾਂ ਨੂੰ ਵੀ ਇਹ ਸੂਟ ਪਸੰਦ ਹੋਇਆ, ਇਹ 1200 ਰੁਪਏ ਦੀ ਰੇਂਜ ਵਿੱਚ ਸੂਟ ਹੈ ਜੀ। ਜਿਨ੍ਹਾਂ ਨੂੰ ਪਸੰਦ ਹੋਇਆ, ਸਕਰੀਨਸ਼ਾਟ ਲੈ ਕੇ ਆਪਾਂ ਨੂੰ ਮੈਸੇਜ ਕਰ ਦਿਓ ਤੇ ਆਪਣਾ ਆਰਡਰ ਜਿਹੜਾ ਬੁੱਕ ਕਰ ਦਿਓ। ਇਹਦੇ ਉੱਪਰ ਦੇਖੋ, ਇਸ ਤਰ੍ਹਾਂ ਪੌਣੀ ਬਾਂਹ ਬਣਾਉਣ ਵਾਸਤੇ ਇਹਦੇ ਉੱਪਰ ਤੱਕ ਬੇਲ ਬਣੀ ਹੋਈ ਹੈ। ਇਸ ਤਰ੍ਹਾਂ ਦੀ ਇੱਕ ਲਾਈਨ ਬਣੀ ਹੋਈ ਹੈ ਤੇ ਨਾਲ ਇਸ ਤਰ੍ਹਾਂ ਦੀ ਬਣੀ ਹੋਈ ਹੈ ਬੇਲ। ਬਹੁਤ ਹੀ ਜ਼ਿਆਦਾ ਰੀਜਨੇਬਲ ਜਿਹੇ ਪ੍ਰਾਈਸ ਦੇ ਵਿੱਚ ਅੱਜ ਵਾਲੇ ਸੂਟ ਰਹਿਣਗੇ। ਕਿਸੇ ਵੀ ਬੁਟੀਕ ਤੇ ਇਸ ਤੋਂ ਇੰਨੇ ਕੁ ਰੇਟ ਦੇ ਵਿੱਚ ਤੁਹਾਨੂੰ ਕਿਤੋਂ ਵੀ ਇੰਨਾ ਸੋਹਣਾ ਸਟੱਫ ਆ ਜਿਹੜਾ ਇੰਨਾ ਸੋਹਣਾ ਵਰਕ ਨਹੀਂ ਮਿਲੂਗਾ। ਤੁਸੀਂ ਆਪਣੇ ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp message ਕਰ ਦਿਓ। ਜੇ ਤੁਹਾਨੂੰ ਕੋਈ ਹੋਰ ਪਾਰਟੀ ਵੀਅਰ ਸੂਟ ਚਾਹੀਦਾ ਜਾਂ ਕਿਸੇ ਵੀ ਤਰ੍ਹਾਂ ਦਾ ਤੁਸੀਂ ਆਪਣੇ ਕੋਲੋਂ ਡਿਮਾਂਡ ਰੱਖਦੇ ਹੋ ਵੀ ਆਪਣੇ ਲਈ ਇਹ ਕੱਪੜਾ ਲੈ ਕੇ ਆਓ, ਤਾਂ ਤੁਸੀਂ ਆਪਾਂ ਨੂੰ ਮੈਸੇਜ ਕਰਕੇ ਦੱਸ ਸਕਦੇ ਹੋ। ਤੁਹਾਡੇ ਲਈ ਆਪਾਂ ਉਹੀ ਚੀਜ਼ ਪ੍ਰੋਵਾਈਡ ਕਰਵਾਵਾਂਗੇ। ਤੇ ਨਾਲ ਹੀ ਆਪਣੀ ਜਿਹੜੀ ਇੰਸਟਾਗ੍ਰਾਮ ਦੀ ਆਈਡੀ, ਉਹਨੂੰ ਵੀ ਜ਼ਰੂਰ ਫੋਲੋ ਕਰੋ। ਤੇ ਜਿਹੜੇ ਡਿਜ਼ਾਈਨ ਹੁੰਦੇ ਆਪਣੇ ਕੋਲੇ ਸਾਰੇ ਅਵੇਲੇਬਲ ਨੇ। ਹੈਂਡ ਵਰਕ, ਆਰੀ ਵਰਕ, ਮਸ਼ੀਨ ਵਰਕ, ਜਿੱਦਾਂ ਦਾ ਵਰਕ ਪਸੰਦ ਹੈ, ਜਿੱਦਾਂ ਦਾ ਕੱਪੜਾ ਪਸੰਦ ਹੈ, ਤੁਸੀਂ ਆਪਣੇ ਕੋਲੋਂ ਆਰਡਰ ਕਰਕੇ ਸੂਟ ਆ ਜਿਹੜਾ ਲੈ ਸਕਦੇ ਹੋ। ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਵੀਡੀਓ ਨੂੰ ਸ਼ੇਅਰ ਤੇ ਕਮੈਂਟ ਤੇ ਲਾਈਕ ਬਹੁਤ ਜ਼ਿਆਦਾ ਘੱਟ ਕਰਦੇ ਹੋ ਤੁਸੀਂ, ਕਿਉਂਕਿ ਫਿਰ ਆਪਣੇ ਇੰਨਾ ਕੁ ਤੁਸੀਂ ਜਦੋਂ ਸਪੋਰਟ ਕਰਦੇ ਹੋ, ਫਿਰ ਮਨ ਨੂੰ ਸਕੂਨ ਜਿਹਾ ਹੁੰਦਾ ਵੀ ਹਾਂ, ਕਿਸੇ ਨੂੰ ਇਹ ਚੀਜ਼ ਵਧੀਆ ਲੱਗੀ ਹੈ। ਭੈਣਾਂ ਨੂੰ ਮੇਰੀ ਰਿਕੁਐਸਟ ਹੈ, ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰਿਆ ਕਰੋ ਜੀ। ਕਮੈਂਟ ਕਰਕੇ ਦੱਸਿਓ ਤੁਹਾਨੂੰ ਆਪਣੀ ਵੀਡੀਓ ਕਿਹੋ ਜਿਹੀ ਲੱਗੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।